ਹਾਂਜੀ, ਨਾਮ ਦੱਸ ਦਿਓ ਜੀ ਆਪਣਾ, ਕਿਹੜਾ ਏਰੀਆ?
ਸੁਖਵੀਰ ਸੁਖਵੀਰ ਸਿੰਘ ਆ ਜੀ, ਕਮਲ ਕਲੋਨੀ 'ਚ।
ਕੀ ਪ੍ਰੋਬਲਮ ਆ ਇਹ, ਕਿੰਨੇ ਦਿਨ ਤੋਂ ਆ ਰਹੀ?
ਪ੍ਰੋਬਲਮ ਤਾਂ ਇਹ ਹੈ ਜੀ, ਲੋਕਾਂ ਦੇ ਉਰੇ ਸੱਟਾਂ ਲੱਗਦੀਆਂ ਨੇ ਬਹੁਤ। ਰੋਜ਼ ਇਹ ਢੱਕਣ ਸੀਵਰੇਜ ਦੇ ਟੁੱਟੇ ਹੀ ਰਹਿੰਦੇ ਨੇ। ਹਜੇ ਹਫਤਾ ਨਹੀਂ ਹੋਇਆ ਰੱਖ ਕੇ ਗਿਆ ਨੂੰ। ਕਮੇਟੀ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਕੋਈ ਚੱਜ ਦੇ ਰੱਖ ਦੇਣ, ਨਹੀਂ ਤਾਂ ਲੋਕਾਂ ਦਾ ਸਹਿਯੋਗ ਲੈ ਕੇ, ਜੇ ਪੈਸੇ ਦੀ ਘਾਟ ਆ, ਲੋਕ ਹੈਲਪ ਕਰ ਦੇਣਗੇ ਇਹਨਾਂ ਨੂੰ, ਲੋਕਾਂ ਨੂੰ ਸੱਟਾਂ ਲੱਗਣ ਤੋਂ ਬਚਾ ਲੈਣ। ਬਸ ਇੰਨੀ ਉਹ ਮਿਹਰਬਾਨੀ ਹੋਊਗੀ, ਕਿਸੇ ਦੀ ਜ਼ਿੰਦਗੀ ਨਾ ਜਾਈ ਜਾਵੇ। ਕਿਸੇ ਦੇ ਸੱਟ ਲੱਗਦੀ ਆ, ਪਰਿਵਾਰ ਦਾ ਅਗਲੇ ਦਾ ਨੁਕਸਾਨ ਹੁੰਦਾ ਜੀ। ਰੋਜ਼ ਇੱਕ ਦੋ ਮੋਟਰਸਾਈਕਲ ਵਾਲੇ ਗਿਰਦੇ ਨੇ ਤੇ ਉਹਨਾਂ ਨੂੰ ਚੱਕ ਕੇ ਅਸੀਂ ਪਰੇ ਕਰੀਦਾ ਜੀ।
ਕਿੰਨੇ ਕੁ ਦਿਨਾਂ ਤੋਂ ਆ ਜਿਹੜੀ ਇਹ ਦਿੱਕਤ ਦਾ ਸਾਹਮਣਾ?
ਇਹ ਜੀ ਦਿਨਾਂ ਤੋਂ ਤਾਂ ਕਈ ਸਾਲਾਂ ਤੋਂ ਹੀ ਚੱਲਦਾ ਰਹਿੰਦਾ, ਰੱਖ ਦਿੰਦੇ ਨੇ, ਫਿਰ ਟੁੱਟ ਜਾਂਦੇ ਨੇ। ਪਤਾ ਨਹੀਂ ਕਮੇਟੀ ਦੇ ਇਹ ਸੀਵਰੇਜ ਦੇ ਜਿਹੜੇ ਢੱਕਣ ਨੇ ਕੌਣ ਬਣਾਉਂਦਾ ਕੌਣ ਨਹੀਂ ਜੀ। ਬਿਲਕੁਲ ਹਲਕੇ ਹੁੰਦੇ ਨੇ, ਜਦੇ ਹੀ ਹਫਤੇ ਦੇ ਵਿੱਚ ਵਿੱਚ ਟੁੱਟ ਜਾਂਦੇ ਨੇ।
ਨਹੀਂ, ਫਿਰ ਮਟੀਰੀਅਲ ਦੀ ਘਾਟ ਆ, ਕੀ ਹੈਗਾ?
ਪਤਾ ਨਹੀਂ ਜੀ, ਹੁਣ ਕਮੇਟੀ ਨੂੰ ਪਤਾ ਹੋਊਗਾ, ਸਾਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਇਹਦੇ ਸੰਬੰਧ ਕਿਸੇ ਅਧਿਕਾਰੀ ਨੂੰ ਮਿਲਿਆ ਤੁਸੀਂ?
ਬਥੇਰੀ ਵਾਰ ਜੀ ਆਉਂਦੇ ਨੇ ਅਧਿਕਾਰੀ, ਦੇਖ ਕੇ ਚਲੇ ਜਾਂਦੇ ਨੇ। ਜੇਕਰ ਬਸ ਮੋਟਰਸਾਈਕਲ ਤੇ ਪੈਰ ਲਾਇਆ, ਦੇਖ ਕੇ ਲੰਘ ਜਾਣਾ ਜੀ, ਇਹ ਹੋ ਜਾਊਗਾ ਬਸ ਠੀਕ ਆ ਜੀ। ਇਦੋਂ ਉੱਤੇ ਜੀ ਹੁੰਦਾ ਨਹੀਂ ਜੀ।
ਕਾਫੀ ਟਾਈਮ ਤੋਂ ਸਮੱਸਿਆ ਚੱਲ ਰਹੀ ਹੈ।
ਕਈ ਬਹੁਤ ਅਸੀਂ ਐਮਸੀਆਂ ਨੂੰ ਸਾਰਿਆਂ ਨੂੰ ਕਹਿ ਕਹਿ ਕੇ ਦੇਖ ਲਿਆ ਜੀ ਵਾਰ-ਵਾਰ। ਕੋਈ
ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਕੀ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ, ਜਿਹੜਾ ਇਹਦੇ 'ਚ ਮਟੀਰੀਅਲ ਵਰਤਿਆ ਜਾਂਦਾ ਇਹਦੀ ਜਾਂਚ ਕਰਾਵੇ ਪ੍ਰਸ਼ਾਸਨ, ਇਹ ਵਧੀਆ ਤਰੀਕੇ ਨਾਲ ਕੋਈ ਹੱਲ ਹੋਵੇ, ਵਾਰ-ਵਾਰ ਲੋਕ ਪਰੇਸ਼ਾਨ ਨਾ ਹੋਣ। ਅੱਧਾ ਰੋਡ ਕਿਸੇ ਦਿਨ ਬੰਦ ਹੋ ਜਾਂਦਾ, ਦੂਜੇ ਪਾਸੇ ਵਾਲਾ ਦੂਏ ਦਿਨ ਬੰਦ ਕਰ ਜਾਂਦੇ ਨੇ ਜੀ। ਇੱਥੇ ਲੋਕ ਪਰੇਸ਼ਾਨ ਹੁੰਦੇ ਨੇ ਬਹੁਤ।
ਠੀਕ ਹੈ। ਤੁਹਾਡਾ
ਕਿਹੜਾ ਏਰੀਆ?
ਮੇਰਾ ਹਰਮੀਤ ਸਿੰਘ ਨਾਮ ਹੈ ਜੀ।
ਏਰੀਆ ਕਿਹੜਾ ਕੀ?
ਈਸ਼ਰ ਨੇ ਕਲੋਨੀ ਚ ਰਹਿੰਦਾ ਜੀ।
ਕੀ ਪ੍ਰੋਬਲਮ?
ਤੇ ਕੀ ਹੈਗੀ ਹੈ ਸਮੱਸਿਆ ਜਿਹੜੀ ਹੈਗੀ ਹੈ?
ਸਮੱਸਿਆ ਜੀ ਸਾਡੀ ਆ ਸਾਹਮਣੇ ਗਲੀ ਦੇ ਹੌਦੀ ਟੁੱਟ ਗਈ, ਦੋ ਵਾਰ ਬਣਾਤੀ ਇਹ, ਹੁਣ ਦੁਬਾਰਾ ਫੇਰ ਟੁੱਟ ਗਈ। ਰੱਖੜੀ ਵਾਲੇ ਦਿਨ ਗੱਡੀ ਸੀ ਆਪਣੇ ਹੱਥੀਂ ਕੱਢੀ ਆ ਵਿੱਚੋਂ ਗਿਰੀ ਹੋਈ।
ਰੱਖੜੀ ਵਾਲੇ ਦਿਨ?
ਹਾਂਜੀ, ਤੇ ਆਮ ਚੱਲਿਆਂ ਦੇ ਰਾਹ 'ਚ ਗੱਡੀ ਫਸ ਗਈ, ਅਸੀਂ ਦੋ ਬੰਦਿਆਂ ਨੇ ਚੱਕ ਕੇ ਬਾਹਰ ਕਰੀ ਤਾਂ ਕੱਢੀ ਆ।
ਨਹੀਂ, ਇਹ ਤਾਂ ਬਾਰ-ਬਾਰ ਰਿਪੇਅਰ ਕੀਤੀ ਜਾਂਦੀ ਹੈ ਜੀ।
ਪਤਾ ਨਹੀਂ ਇਹ ਦੁਬਾਰਾ ਬਣਾਈ ਆ, 5-6 ਮਹੀਨੇ ਹੋਏ ਹੋਣਗੇ ਮੈਨੂੰ, ਮੈਂ ਇਹਦਾ ਦੁਬਾਰਾ ਫੇਰ ਟੁੱਟ ਗਈ।
ਕਿੰਨੇ ਕੁ ਸਾਲਾਂ ਤੋਂ ਇਹ ਪ੍ਰੋਬਲਮ ਆ ਰਹੀ ਹੈ, ਕਿੰਨੀ ਕੁ ਦੇਰ ਹੋ ਗਈ?
ਇਹ ਮੇਰਾ ਤੀਜੀ ਵਾਰ ਟੁੱਟ ਗਈ ਇਹ ਜਦੇ ਹੀ ਤੀਜੀ ਇਹੀ ਸਮੱਸਿਆ, ਕੋਈ ਹੋਰ ਨਹੀਂ।
ਜਦ ਅਸੀਂ ਉਰੇ ਆਏ ਆ, ਇਹੀ ਸਮੱਸਿਆ।
ਢੱਕਣ ਟੁੱਟਦੇ ਰਹੇ ਨੇ, ਚੇਂਜ ਕਰਤਾ, ਹੁਣ ਤੋਂ ਟਿਕਿਆ ਹੋਇਆ, ਹੁਣ ਸਾਈਡ ਤੋਂ ਟੁੱਟ ਗਈ।
ਇਹ ਰੋਡ ਹੈ ਕਿਹੜਾ ਜੀ, ਕਿਹੜਾ ਕਿੱਥੋਂ ਕਿਹੜੇ ਕਿੱਧਰ ਨੂੰ ਜਾਂਦਾ?
ਇਹ ਖੰਨਾ ਰੋਡ ਹੈ, ਸਮਰਾਲੇ ਤੋਂ ਖੰਨੇ ਰੋਡ ਤੇ।
ਤੇ ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ?
ਸਾਨੂੰ ਤਾਂ ਇਹੀ ਆ ਵੀ ਮਟੀਰੀਅਲ ਵਧੀਆ ਲਾਉਣ ਜਾਂ ਲੇਬਰ ਜਿਹੜੀ ਬਣਾ ਰਹੀ ਆ ਉਹਨੂੰ ਪੁੱਛਿਆ ਜਾਵੇ ਜਾਂ ਉਹਦੇ ਗਾਰੰਟੀ ਦਿੱਤੀ ਚਾਹੀਦੀ ਆ ਵੀ ਸਾਲ, 6 ਮਹੀਨੇ, 2 ਸਾਲ ਦੀ ਗਾਰੰਟੀ ਦਿੱਤੀ ਚਾਹੀਦੀ ਆ ਵੀ ਇਹਦੇ ਵਿੱਚ ਟੁੱਟਦਾ ਤਾਂ ਤੁਸੀਂ ਜ਼ਿੰਮੇਵਾਰ ਹੋ, ਉਹਨੂੰ ਹੀ ਠੇਕੇਦਾਰਾਂ ਨੂੰ ਦੁਬਾਰਾ ਹੀ ਬਣਾਉਣੀ ਚਾਹੀਦੀ ਆ ਤਾਂ ਕਿ ਮਟੀਰੀਅਲ ਵਧੀਆ ਲਾਉਣ।